Aam Aadmi Party ਦੇ ਵਿਧਾਇਕਾਂ ਦੇ ਵੱਲੋਂ ਆਪਣੇ ਆਪਣੇ ਹਲਕਿਆਂ ਦੇ ਵਿੱਚ ਜਿੱਥੇ ਨਵੇਂ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਹਨ, ਉੱਥੇ ਹੀ ਲੋਕਾਂ ਦੇ ਨਾਲ ਕੀਤੇ ਹੋਏ ਵਾਅਦੇ ਵੀ ਪੂਰੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਲੁਧਿਆਣਾ ਤੋਂ ਹਲਕਾ ਸੈਂਟਰ ਤੋਂ Aam Aadmi Party ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਇੱਕ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ ਹੈ। ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਦਸ ਲੱਖ ਚੁਤਾਲੀ ਹਜ਼ਾਰ ਦੀ ਲਾਗਤ ਦੇ ਨਾਲ ਵਾਰਡ ਨੰਬਰ ਪੁਰਾਣਾ ਤਰੇਹਠ ਅਤੇ ਨਵਾਂ ਛਿਹੱਤਰ ਦੇ ਵਿੱਚ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ।
ਦਸ ਲੱਖ ਚੁਤਾਲੀ ਦੀ ਹਜ਼ਾਰ ਦੀ ਲਾਗਤ ਨਾਲ ਜਿਹੜਾ ਇਹ ਪਾਣੀ ਦੀ ਸਮੱਸਿਆ ਬਹੁਤ ਦੇਰ ਦੀ ਲੋਕਾਂ ਦੀ ਮੰਗ ਸੀ, ਇਹ ਅੱਜ ਜਿਹੜਾ ਇੱਥੇ ਉਦਘਾਟਨ ਕਰਕੇ ਮੇਰੇ ਨਾਲ ਸਾਡੇ Aam Aadmi Party ਦੇ ਵਲੰਟੀਅਰ ਔਰ ਇਸ ਇਲਾਕੇ ਦੇ ਸਾਰੇ ਸਮੁੱਚੇ ਮੇਰੇ ਸਤਿਕਾਰਯੋਗ ਲੋਕ, ਅਸੀਂ ਸਾਰਿਆਂ ਨੇ ਰਲ ਕੇ, ਕਿਉਂਕਿ ਪਾਣੀ ਦੇ ਬਿਨਾਂ ਬੰਦੇ ਦਾ ਨਹੀਂ ਸਰਦਾ, ਹੋਰ ਬਾਕੀ ਗੱਲਾਂ ਨੂੰ ਚਾਹੇ ਦੋ ਦਿਨ ਲੇਟ ਕਰਾ ਦਿਓ, ਪਾਣੀ ਹਰ ਘਰ ਦੀ ਜ਼ਰੂਰਤ ਆ, ਹਰ ਬੰਦੇ ਦੀ ਜ਼ਰੂਰਤ ਆ। ਇਸ ਇਲਾਕੇ ਦੇ ਵਿੱਚ ਮੁਹੱਲਾ ਕਲੀਨਿਕ ਜਿਹੜਾ ਵਾ, ਮੈਨੂੰ ਦੱਸਦੇ ਖੁਸ਼ੀ ਹੋ ਰਹੀ ਆ, ਉਹ ਵੀ ਬਹੁਤ ਜਲਦੀ ਤਿਆਰ ਹੋ ਰਿਹਾ ਵਾ। ਰਾਹਤ ਦੇਣੀ ਆ ਲੋਕਾਂ ਨੇ ਮੈਨੂੰ ਇਸ ਹਲਕੇ ਦਾ ਸੇਵਾਦਾਰ ਚੁਣਿਆ ਵਾ। ਲੋਕਾਂ ਦੀ ਜਿਹੜੀ ਪਹਿਲ ਦੇ ਆਧਾਰ ਤੇ ਜਿਹੜੀ ਵੀ ਸਮੱਸਿਆ ਲੋਕਾਂ ਨਾਲ ਜੁੜੀ ਹੋਈ ਆ, ਉਹਨੂੰ ਪੂਰਾ ਕਰਨਾ। ਔਰ ਲੋਕਾਂ ਨੇ ਦੇਖਿਆ ਵਾ, ਪਹਿਲੇ ਸਿਆਸਤਦਾਨਾਂ ਦੇ ਵਿੱਚ ਜੋ ਗੱਲਾਂ ਤਾਂ ਕਰਦੇ ਸੀ ਪਰ ਕੰਮ ਦੇ ਵਿੱਚ ਪ੍ਰੈਕਟੀਕਲ ਨਹੀਂ ਉਤਰਦੇ ਸੀ। ਅਸੀਂ ਉਹ ਵਾਅਦਾ ਕਰਨਾ ਜਿਹੜਾ ਪੂਰਾ ਕਰਨਾ ਲੋਕਾਂ ਨਾਲ, ਇੱਕ ਇੱਕ ਵਾਅਦੇ ਨੂੰ ਪੂਰਾ ਕਰਾਂਗੇ। ਅੱਜ ਮੈਨੂੰ ਦੱਸਦੇ ਖੁਸ਼ੀ ਹੁੰਦੀ ਆ ਵੀ ਨੌ ਮੁਹੱਲਾ ਕਲੀਨਿਕ ਪੰਦਰਾਂ ਵਾਰਡਾਂ ਨੇ ਹਲਕਾ ਸੈਂਟਰ 'ਚ, ਨੌ ਮੁਹੱਲਾ ਕਲੀਨਿਕ ਜਿਹੜੇ ਆ ਖੁੱਲ੍ਹ ਚੁੱਕੇ ਆ। ਹਰ ਮੁਹੱਲਾ ਕਲੀਨਿਕ ਦੇ ਅੰਦਰ ਡੇਢ ਸੌ ਤੋਂ ਦੋ ਸੌ ਬੰਦਾ, ਜਿਹੜੀਆਂ ਮੇਰੀਆਂ ਮਾਵਾਂ, ਭੈਣਾਂ, ਭਰਾ, ਬਜ਼ੁਰਗ, ਬੱਚੇ ਔਰ ਹਰ ਰੋਜ਼ ਚੈੱਕ ਕਰਾਉਂਦੇ ਆ। ਇੱਕ ਹਜ਼ਾਰ ਬੰਦਾ ਹਲਕਾ ਸੈਂਟਰ ਦਾ ਮੁਫਤ ਦਵਾਈ ਤੇ ਮੁਫਤ ਪੜ੍ਹਾਈ ਵਾਲਾ ਜਿਹੜਾ ਸਾਡਾ ਮਿਸ਼ਨ ਆ, ਉਹ ਪੂਰਾ ਕਰਨਾ ਵਾ। ਸਰਦਾਰ ਭਗਵੰਤ ਸਿੰਘ ਮਾਨ ਨੇ ਸਾਨੂੰ ਸਿੱਧਾ ਕਿਹਾ ਹੋਇਆ ਵੀ ਵਾਅਦਾ ਉਹ ਕਰਨਾ ਜਿਹੜਾ ਪੂਰਾ ਕਰਨਾ ਵਾ। ਇੱਕ ਇੱਕ ਵਾਅਦੇ ਨੂੰ ਪੂਰਾ ਕਰਾਂਗੇ ਜਿਹੜਾ ਲੋਕਾਂ ਦੀ ਕਚਹਿਰੀ 'ਚ ਕੀਤਾ ਹੋਇਆ। ਇਹਨਾਂ ਤਰ੍ਹਾਂ ਨਹੀਂ ਵੀ ਪੌਣੇ ਪੰਜ ਸਾਲ ਬਾਅਦ ਆਏ ਤੇ ਜੁਮਲੇ ਛੱਡੇ, ਲੋਕਾਂ ਦੇ ਮੱਤ ਦਾ ਦਾਨ ਲਿਆ, ਮੁੜ ਕੇ ਤੂੰ ਕੌਣ ਤੇ ਮੈਂ ਕੌਣ। ਇੱਕ ਇੱਕ ਕੰਮ ਨੂੰ ਪੂਰਾ ਕਰਨਾ ਪ੍ਰੈਕਟੀਕਲ ਜਿਹੜਾ ਵਾ। ਹਲਕਾ ਸੈਂਟਰ ਨੂੰ ਮੈਨੂੰ ਦੱਸਦੇ ਖੁਸ਼ੀ ਹੁੰਦੀ ਆ, ਵੀਹ ਕਰੋੜ ਰੁਪਈਆ ਲੈ ਕੇ ਆ ਰਿਹਾ ਹਲਕਾ ਸੈਂਟਰ ਦੇ ਵਿੱਚ, ਇਹਦੀ ਨਿਹਾਰ ਬਦਲਣੀ ਆ ਹਲਕਾ ਸੈਂਟਰ।
ਸਰ, ਇਹ ਕੌਣ ਕੌਣ ਕਰਾ ਰਿਹਾ ਜੀ ਇੱਥੇ? ਜਿਹੜੇ ਅ, Aam Aadmi Party ਦੇਖਿਆ ਜਾਂਦਾ ਕਿ ਬਹੁਤ ਸਾਰੇ ਸੇਵਾਦਾਰ ਨੇ, ਕਿਹੜਾ ਸੇਵਾਦਾਰ ਕੰਮ ਕਰਾ ਰਿਹਾ, ਕਿਹਨੂੰ ਟਿਕਟ ਮਿਲੂਗੀ?
ਸੇਵਾ ਟਿਕਟਾਂ ਟਿਕਟ ਇੱਕ ਮਿੰਟ ਹੀ,
ਹਾਂਜੀ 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 ਹਾਂਜੀ।
ਲੇਟ ਦੇਖੋ, ਇਹ ਜਿਹੜੇ ਪਹਿਲਾਂ ਸਮੇਂ ਦੀਆਂ ਸਰਕਾਰਾਂ ਸੀਗੀਆਂ, ਇਹਨਾਂ ਨੇ ਆ ਵਾਰਡ ਨੰਬਰ ਚੌਦਾਂ ਦੀ ਵੋਟਾਂ ਚੱਕੀਆਂ, ਸੱਤਰ 'ਚ ਪਾਈਆਂ ਹੋਈਆਂ, ਸੱਤਰ ਵਾਲੀਆਂ ਦੋ 'ਚ ਪਾਈਆਂ ਹੋਈਆਂ। ਪ੍ਰਸ਼ਾਸਨ ਨੂੰ ਕੰਮ ਕਰਨ ਲੱਗੇ, ਕਿਉਂਕਿ ਮਤ ਦਾ ਦਾਨ ਆ, ਜੇ ਕਿਸੇ ਦੇ ਵੋਟ ਦਾ ਅਧਿਕਾਰ ਖੋਹ ਲਓ ਤਾਂ ਹਰ ਬੰਦਾ ਮਹਿਸੂਸ ਹੁੰਦਾ ਆਪਣੇ ਆਪ ਨੂੰ ਕਰਦਾ ਵੀ ਮੈਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਗਾ। ਵੋਟਾਂ ਨੂੰ ਸਿੱਧਾ ਕੀਤਾ ਗਿਆ। ਇਹ ਇਹਨਾਂ ਨੇ ਵੋਟਾਂ ਵੀ ਪੁੱਠੀਆਂ ਬਣਾਈ ਕੀਤੀਆਂ ਹੋਈਆਂ ਸੀ ਤੇ ਕੰਮ ਵੀ ਪੁੱਠੇ ਸੀ ਇਹਨਾਂ ਦੇ, ਤਾਂ ਹੀ ਲੋਕਾਂ ਨੇ ਇਹਨਾਂ ਨੂੰ ਘਰੇ ਬਿਠਾਇਆ।
ਅੱਜ ਸੱਤ ਜਨਵਰੀ, ਅੱਜ ਡੇਟ ਹੈ ਸੱਤ ਜਨਵਰੀ ਨੂੰ ਹੋ ਜੂਗੀ ਇਲੈਕਸ਼ਨ ਐਤਕੀ।
ਦੇਖੋ, ਡੇਟਾਂ ਹੁਣ ਪ੍ਰਸ਼ਾਸਨ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਸਾਫ਼ ਕਿਹਾ ਵਾ, ਸਾਡੇ ਵੱਲੋਂ ਕੋਈ ਕਮੀ ਨਹੀਂ ਗੀ। ਜਿਹੜਾ ਇਹ ਕਾਂਗਰਸੀ ਜਾਂ ਅਕਾਲੀ ਦਲ ਜਾਂ ਭਾਜਪਾ ਨੂੰ ਚਾਅ ਚੜ੍ਹਿਆ ਹੋਇਆ ਨਾ, ਇਹ ਜਲਦੀ ਪੂਰਾ ਕਰ ਦੇਣਾ Punjab ਦੇ ਤਿੰਨ ਕਰੋੜ ਲੋਕਾਂ ਨੇ, ਤਿਆਰ ਨੇ ਲੋਕ।
ਆਪਣਾ ਹਰੀਸ਼ ਕੁਮਾਰ ਹੈ ਜੀ।
ਤੇ ਸਰ, ਅੱਜ ਵਾਰਡ ਦੇ ਵਿੱਚ ਅਸ਼ੋਕ ਪ੍ਰੈਸ਼ਰ ਪੱਪੀ ਜੀ ਵੱਲੋਂ ਮੁਹੱਲਾ ਕਲੀਨਿਕ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਿਛਲੇ ਸਰਕਾਰ ਸਰਕਾਰ ਕਰ ਰਹੀ ਆ, ਕਰੀਬ ਸਤਾਰਾਂ ਅਠਾਰਾਂ ਮਹੀਨੇ ਹੋਏ ਨੇ ਸਰਕਾਰ ਬਣੀ ਨੂੰ ਆਪਣੀ ਨੂੰ, ਤੇ ਸਰਕਾਰ ਨੇ ਸਰਕਾਰ ਬਣਦਿਆਂ ਹੀ ਕੰਮ ਸ਼ੁਰੂ ਹੋ ਗਏ ਆ। ਜਿੱਦਾਂ ਕਿ ਹੁਣ ਪਿੱਛੇ ਦਸ ਦਿਨ ਪਹਿਲਾਂ ਤੋਂ ਆਪਣਾ ਵਾਰਡ ਨੰਬਰ ਛਿਹੱਤਰ ਕੁਚਾ ਨੰਬਰ ਨੌ 'ਚ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਸੀ, ਉਹ ਟਿਊਬਵੈੱਲ ਤਿਆਰ ਹੋ ਗਿਆ ਹੋਇਆ। ਤੇ ਹੁਣ ਅੱਜ ਇੱਕ ਟਿਊਬਵੈੱਲ ਨਵਾਂ ਲਾਇਆ ਕੁਸ਼ਟ ਆਸ਼ਰਮ ਦੇ ਕੋਲ, ਉਹਦਾ ਉਦਘਾਟਨ ਕੀਤਾ ਗਿਆ ਅੱਜ। ਦਸ ਲੱਖ ਚੁਤਾਲੀ ਹਜ਼ਾਰ ਦਾ ਟਿਊਬਵੈੱਲ ਇਹ ਵੀ ਪਾਸ ਅੱਜ ਕਰਕੇ ਇਹਨਾਂ ਨੇ ਵੀ ਸ਼ੁਰੂਆਤ ਕੀਤੀ, ਇਹਦੇ ਇਹਦੀ ਆਪਣਾ ਕੀ ਕਹਿੰਦੇ ਆ, ਟਿਊਬਵੈੱਲ ਦੀ ਸ਼ੁਰੂਆਤ ਕਰਤੀ, ਟਿਊਬਵੈੱਲ ਦਾ ਉਦਘਾਟਨ ਕੀਤਾ ਅੱਜ। ਇਹਨਾਂ ਨੂੰ ਵੀ ਜਿਹੜੀ ਪਾਣੀ ਦੀ ਦਿੱਕਤ ਆ ਰਹੀ ਸੀਗੀ, ਉਹ ਪਾਣੀ ਦੀ ਦਿੱਕਤ ਦੂਰ ਕੀਤੀ ਜਾਵੇ।
ਤੇ ਤੁਹਾਡੇ ਵੱਲੋਂ ਲਗਾਤਾਰ ਜਿਹੜੀ ਵਾਰਡ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈ, ਉਹਨੂੰ ਦੇਖਦੇ ਹੋ ਕੀ ਕਹੋਗੇ, ਆਮ ਲੋਕਾਂ ਨੂੰ ਕੀ ਅਪੀਲ ਕਰੋਗੇ?
ਆਮ ਲੋਕਾਂ ਨੂੰ ਅਪੀਲ ਇਹੀ ਕਰਾਂਗੇ ਜੀ ਕਿ ਵਾਰਡ ਇਲਾਕਾ ਨਿਵਾਸੀ ਭੈਣ ਭਰਾ ਬਜ਼ੁਰਗ ਸਭ ਨੂੰ ਇਹੀ ਬੇਨਤੀ ਕਰਦਾ ਵਾਂ ਕਿ ਐਤਕੀ ਜਿਹੜੀ ਵੋਟ ਅਸੀਂ ਪਿੱਛੇ ਸਾਲਾਂ ਤੁਸੀਂ ਵੋਟ ਜਿਹੜੀ ਪਾਈ ਆ, ਤੁਸੀਂ ਉੱਦਾਂ ਵੀ ਬਿਨਾਂ ਦੇਖੇ ਪਾਈ ਆ। ਮੈਂ ਕਹਿੰਦਾ ਕਿ ਵੋਟ ਉਹਨਾਂ ਨੂੰ ਪਾਓ ਕਿ ਜਿਹੜੇ ਮਿਹਨਤ ਕਰ ਰਹੇ ਆ, ਜਿਹੜੇ ਯਾਨੀ ਕਿ ਤੁਹਾਡੇ ਵਾਰਡ ਦਾ ਕੰਮ ਕਰਾ ਰਹੇ ਆ, ਕਿ ਤਾਂ ਕਿ ਵੋਟ ਅੱਗੇ ਤੇ ਤੁਹਾਡੇ ਆਪਣੇ ਇਲਾਕੇ ਦਾ, ਆਪਣੇ ਵਾਰਡ ਦਾ ਸੁਧਾਰ ਹੋ ਸਕੇ।
ਕੀ ਕੀ ਹੋਰ ਹੋਰ ਡਿਵੈਲਪਮੈਂਟ ਜਿਹੜੀ ਕੀ ਹੈ ਉਹਨਾਂ ਨੇ ਕਰੋਗੇ ਤੁਸੀਂ, ਤੁਹਾਡੇ ਵੱਲੋਂ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਣਗੇ?
ਸਾਡੇ ਕੋਲ ਦੇਖੋ ਜੀ, ਹੁਣ ਇਲਾਕਾ ਨਿਵਾਸੀ ਆ ਰਹੇ ਆ, ਉਹ ਕਹਿ ਰਹੇ ਆ ਕਿ ਦੇਖੋ ਜੀ ਹੁਣ ਪਿੱਛੇ ਗਲੀ ਦੀ ਪ੍ਰੋਬਲਮ ਸੀਗੀ, ਇਹਨਾਂ ਨੇ ਮੈਨੂੰ ਪਰਸੋਂ ਦੱਸਿਆ ਭਾਜੀ ਐਮ ਐਲ ਸਾਹਿਬ ਨੂੰ, ਐਮ ਐਲ ਸਾਹਿਬ ਨੂੰ ਕਿਹਾ ਕਿ ਐਮ ਐਲ ਸਾਹਿਬ ਦੀ ਦਿੱਕਤ ਆ ਰਹੀ ਹੈ, ਗਲੀ ਦੀ ਦਿੱਕਤ ਆ ਰਹੀ ਹੈ ਕਿ ਸੀਵਰੇਜ ਨਹੀਂ ਬਣੇ।
ਹੂੰ
ਪਿਛਲੇ ਪਾਰਸ਼ਦ ਲక్ష్ਮੀ ਦੇਵੀ ਸੀਗੀ, ਨਾਲ ਬੱਲੂ ਕੇਅਰ ਆਫ ਸੀ, ਉਹਨਾਂ ਨੇ ਕਿਹਾ ਕਿ ਇਹ ਜਿਹੜੀ ਗਲੀ ਹੈਗੀ ਹੈ ਕਿ ਇਹ ਨਕਸ਼ੇ 'ਚ ਨਹੀਂ ਆ ਰਹੀ, ਵੀ ਗਈ ਹੈ, ਪਹਿਲਾਂ ਵੀ ਸੀਗੀ ਬਟ ਉਹਨੇ ਗਲੀ ਨਹੀਂ ਬਣਾਈ।
ਹੂੰ
ਤੇ ਉਹ ਗਲੀ ਜਿਹੜੀ ਹੈਗੀ ਆ, ਅੱਜ ਪਾਠਕ ਜੀ ਆਏ ਸੀਗੇ, ਕਰਨ ਪਾਠਕ ਜੀ, ਉਹਨਾਂ ਨੇ ਵੇਰਵਾ ਲੈ ਲਿਆ ਤੇ ਕੱਲ੍ਹ ਨੂੰ ਨਾਪੀ ਲੈ ਕੇ ਇਹ ਗਲੀ ਜਲਦੀ ਹੀ ਬਣਾਈ ਜਾਏਗੀ।
ਠੀਕ ਹੈ।
S M Z news ਦੇ ਲਈ ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ।